ਦੇ ਵੱਖ-ਵੱਖ ਪਿੰਡਾਂ ਨੂੰ ਚੈੱਕ ਦਿੱਤੇ ਗਏ, ਕੀ ਕਹਿਣਾ ਚਾਹੋਗੇ?
ਅੱਜ ਤਲਵਾੜਾ ਬਲਾਕ ਦੀਆਂ ਵੱਖ-ਵੱਖ ਜਿਹੜੀਆਂ ਪੰਚਾਇਤਾਂ ਨੇ, ਉਹ ਅੱਜ ਬੀਡੀਓ ਦਫ਼ਤਰ ਦੇ ਵਿਖੇ ਪਹੁੰਚੀਆਂ ਸਨ ਔਰ ਸਾਰੀਆਂ ਪੰਚਾਇਤਾਂ ਨੂੰ ਵੱਖ-ਵੱਖ ਵਿਕਾਸ ਕੰਮਾਂ ਦੇ ਵਾਸਤੇ ਜੋ ਜੋ ਡਿਮਾਂਡ ਸੀ ਉਹਨਾਂ ਦੀ, ਉਹਨਾਂ ਦੇ ਮੁਤਾਬਕ ਜਿਹੜੀ ਗ੍ਰਾਂਟ ਆ ਉਹ ਦਿੱਤੀ ਗਈ ਹੈ ਔਰ ਤਕਰੀਬਨ 1 ਕਰੋੜ 85 ਲੱਖ ਰੁਪਈਆ ਅੱਜ ਜਿਹੜਾ ਪੰਚਾਇਤਾਂ ਨੂੰ ਦਿੱਤਾ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਕੁਝ ਪੰਚਾਇਤਾਂ ਰਹਿ ਗਈਆਂ ਨੇ, ਉਹਨਾਂ ਨੂੰ ਗ੍ਰਾਂਟ ਜਿਹੜੀ ਹੈ ਉਹ ਦਿੱਤੀ ਜਾਊਗੀ ਔਰ ਕਿਸੇ ਵੀ ਪੰਚਾਇਤ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਹੋ ਰਿਹਾ, ਕਿਸੇ ਪੰਚਾਇਤ ਨਾਲ ਕੋਈ ਧੱਕਾ ਨਹੀਂ ਹੋ ਰਿਹਾ। ਹਰ ਪੰਚਾਇਤ ਨੂੰ ਪੁੱਛਣ ਤੋਂ ਬਾਅਦ ਹੀ ਜਿਹੜੀ ਇਹ ਗ੍ਰਾਂਟ ਆ ਉਹ ਦਿੱਤੀ ਜਾ ਰਹੀ ਹੈ।
ਕਿੰਨੇ ਪਿੰਡਾਂ ਨੂੰ ਅੱਜ ਦਿੱਤੀ ਗਈ?
ਅੱਜ ਤਕਰੀਬਨ ਕੰਢੀ ਇਲਾਕੇ ਦੇ ਜਿੰਨੇ ਵੀ ਆਲਮੋਸਟ ਪਿੰਡ ਸੀਗੇ, ਕੁਛ ਕੁ ਪਿੰਡ ਰਹਿ ਗਏ, ਬਾਕੀ ਆਲਮੋਸਟ ਸਾਰੇ ਪਿੰਡਾਂ ਨੂੰ ਜਿਹੜੀ ਗ੍ਰਾਂਟ ਹੈ ਦਿੱਤੀ ਗਈ।
ਸਰ, ਸਮੁੱਚੀ ਚੋਣਾਂ ਲਈ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ?
ਆਮ ਆਦਮੀ ਪਾਰਟੀ ਦੇ ਵੱਲੋਂ ਪੂਰੀ ਤਿਆਰੀ ਹੈ। ਪਹਿਲੀ ਵਾਰੀ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦੇ ਵੱਲੋਂ ਲੜੀ ਜਾਊਗੀ ਔਰ ਬਹੁਤ ਹੀ ਸਾਫ਼ ਸੁਥਰੇ ਔਰ ਚੰਗੇ ਕਿਰਦਾਰ ਵਾਲੇ ਲੋਕ ਨੇ ਜਿਹੜੇ ਉਹ ਉਮੀਦਵਾਰ ਬਣਾਏ ਜਾਣਗੇ, ਜਿਨ੍ਹਾਂ ਦੇ ਸਮਾਜ ਨੂੰ ਕੋਈ ਦੇਣ ਆ, ਇਲਾਕੇ ਨੂੰ ਕੋਈ ਦੇਣ ਆ, ਉਹਨਾਂ ਲੋਕਾਂ ਨੂੰ ਇਲੈਕਸ਼ਨ ਦੇ ਵਿੱਚ ਖੜ੍ਹਾ ਕੀਤਾ ਜਾਊਗਾ। ਔਰ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਇਸ ਵਾਰ ਤੁਸੀਂ ਡਿਵੈਲਪਮੈਂਟ ਨੂੰ ਵੋਟ ਪਾਉਣੀ ਆ, ਪੰਜਾਬ ਸਰਕਾਰ ਦੇ ਜਿਹੜੇ 3.5 ਸਾਲ ਦੇ ਕੰਮ ਨੇ ਉਹਨਾਂ ਨੂੰ ਦੇਖ ਕੇ ਵੋਟ ਪਾਉਣੀ ਆ, ਤਾਂ ਜੋ ਚੰਗੇ ਜਿਹੜੇ ਲੋਕ ਨੇ ਉਹ ਸਿਆਸਤ ਦੇ ਵਿੱਚ ਅੱਗੇ ਆ ਸਕਣ।
ਸਰ, ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ।
ਕੱਲ੍ਹ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਜਿਹੜੀ ਅਨੰਦਪੁਰ ਸਾਹਿਬ ਦੇ ਵਿਖੇ ਪਹਿਲੀ ਵਾਰੀ ਹੋਇਆ ਕਿ ਸੈਸ਼ਨ ਜਿਹੜਾ ਆ ਚੰਡੀਗੜ੍ਹ ਤੋਂ ਬਾਹਰ ਜਾ ਕੇ ਲਗਾਇਆ ਗਿਆ ਔਰ ਉੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਸੈਸ਼ਨ ਸੀਗਾ। ਉਹਦੇ ਵਿੱਚ ਤਿੰਨ ਜਿਹੜੇ ਸ਼ਹਿਰ ਸੀਗੇ, ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦਿੱਤਾ ਗਿਆ ਹੈ। ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿਹੜੀ ਆ ਨਸ਼ੇ ਦੀ ਆ ਰੋਕਥਾਮ ਜਿਹੜੀ ਲਗਾਈ ਗਈ ਹੈ। ਸੋ ਬੜਾ ਵੱਡਾ ਉਪਰਾਲਾ ਆ ਮੁੱਖ ਮੰਤਰੀ ਸਾਹਿਬ ਦਾ, ਸੋਚ ਨੂੰ ਅਸੀਂ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਕੱਲ੍ਹ ਜਿਹੜਾ ਪ੍ਰਸਤਾਵ ਵੀ ਲਿਆਂਦਾ ਔਰ ਸਰਬਸੰਮਤੀ ਨਾਲ ਜਿਹੜਾ ਪ੍ਰਸਤਾਵ ਹੈ ਪਾਸ ਹੋਇਆ।
ਸਰ, ਅੱਜ ਵੱਖ-ਵੱਖ ਪਿੰਡਾਂ ਨੂੰ ਚੈੱਕ ਦਿੱਤੇ ਗਏ ਆ, ਕੀ ਕਹਿਣਾ ਚਾਹੋਗੇ?
ਅੱਜ ਐਸਬੀਸੀ ਅਧੀਨ ਗ੍ਰਾਂਟ ਜਿਹੜੀ ਹੈ ਕਿ ਵੱਖ-ਵੱਖ ਪਿੰਡਾਂ ਨੂੰ ਜਾਰੀ ਕੀਤੀ ਗਈ ਹੈ, ਜਿਹੜੀ ਕਿ ਟੋਟਲ 1 ਕਰੋੜ 85 ਲੱਖ 60 ਹਜ਼ਾਰ ਰੁਪਏ ਦੀ ਹੈ, ਜਿਹਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡ ਹੈਗੇ ਆ, ਜਿੱਦਾਂ ਕਿ 20 ਪਿੰਡ ਸੀਗੇ, ਉਹਨਾਂ ਨੂੰ 2-2 ਲੱਖ ਰੁਪਏ ਦੀ ਤੇ ਐਸਬੀਸੀ ਅਧੀਨ ਸਮਾਰਟ ਵਿਲੇਜ ਕੰਪੇਨ ਅਧੀਨ ਮਿਲੇ ਆ ਪੈਸੇ, ਜਿਹਦੇ ਵਿੱਚ 50 ਲੱਖ ਸੀਗੇ ਤੇ ਉਸ ਤੋਂ ਇਲਾਵਾ ਜ਼ਿਲ੍ਹਾ ਪ੍ਰੀਸ਼ਦ ਫੰਡ ਜਿਹੜਾ ਕਿ ਉਹ ਦਿੱਤਾ ਗਿਆ। ਟੋਟਲ ਮਿਲਾ ਕੇ 1 ਕਰੋੜ ਤੇ 85 ਲੱਖ 60 ਹਜ਼ਾਰ ਰੁਪਈਆ ਜਿਹੜਾ ਕਿ ਡਿਸਟਰੀਬਿਊਟ ਵੱਖ-ਵੱਖ 80 ਪੰਚਾਇਤਾਂ ਨੂੰ ਲਗਭਗ ਜਿਹੜਾ ਕਿ ਅੱਜ ਡਿਸਟਰੀਬਿਊਟ ਕੀਤਾ ਗਿਆ ਬਲਾਕ ਤਲਵਾੜਾ ਵਿਖੇ। ਤੇ ਇਹ ਕੰਮ ਇਹਦੇ ਵਿੱਚ ਵੱਖਰੇ ਵੱਖਰੇ ਨੇ, ਗਲੀਆਂ ਨਾਲੀਆਂ, ਖੇਡ ਪਾਰਕ ਲਈ ਹੈ, ਆਂਗਣਵਾੜੀ ਲਈ ਹੈ ਤੇ ਸੋਲਰ ਲਾਈਟਾਂ ਲਈ ਹੈ, ਸ਼ਮਸ਼ਾਨ ਘਾਟ ਲਈ ਹੈ। ਕੰਪੋਨੈਂਟ ਵੱਖਰੇ ਵੱਖਰੇ ਆ, ਜਿਹਦੇ ਅਧੀਨ ਜਿਹੜੀਆਂ ਕਿ ਗ੍ਰਾਂਟਾਂ ਵੱਖਰੀਆਂ ਵੱਖਰੀਆਂ ਜਿਹੜੀਆਂ ਕਿ ਵੱਖ-ਵੱਖ ਸਰਪੰਚਾਂ ਔਰ ਪੰਚਾਇਤਾਂ ਨੂੰ ਜਿਹੜੀਆਂ ਜਾਰੀ ਕੀਤੀਆਂ ਗਈਆਂ। ਇਸ ਤੋਂ ਇਲਾਵਾ ਮੇਰੇ ਵੱਲੋਂ ਵੀ ਅਪੀਲ ਸਾਰੀਆਂ ਪੰਚਾਇਤਾਂ ਨੂੰ ਕੀਤੀ ਗਈ ਹੈ ਤੇ ਹੁਣ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦਾ ਕਿ ਮੈਕਸਿਮਮ ਜਿਹੜਾ ਕਿ ਖਰਚਾ ਐਨਹਾਂਸਮੈਂਟ ਕਰੋ, ਜੋ ਵੀ ਗ੍ਰਾਂਟਾਂ ਤੁਹਾਨੂੰ ਜਿਸ ਪਰਪਸ ਲਈ ਮਿਲੀਆਂ ਉਸ ਪਰਪਸ ਲਈ ਖਰਚ ਕੀਤੀਆਂ ਜਾਣ ਤੇ ਜਲਦ ਤੋਂ ਜਲਦ ਜਿਹੜੇ ਕਿ ਕੰਮ ਜਿਹੜੇ ਸਪੀਡ ਅਪ ਕੀਤੇ ਜਾਣ।